ਪਹਿਲਗਾਮ ਦੇ ਵਿਚ ਹੋਏ ਹਮਲੇ ਤੋਂ ਬਾਅਦ ਦੇਸ਼ਾਂ ਅਤੇ ਵਿਦੇਸ਼ਾਂ ਤੋਂ ਵੱਖ-ਵੱਖ ਪ੍ਰਤੀਕਿਰਿਆਵਾਂ ਨਜ਼ਰ ਆ ਰਹੀਆਂ ਨੇ। ਇਹ ਸੱਚਮੁੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜੋ ਕਿ ਕਦੇ ਨਹੀਂ ਹੋਣੀ ਚਾਹੀਦੀ ਸੀ। ਅਸਲ ਦੇ ਵਿੱਚ ਇਹ ਕਤਲ ਇਨਸਾਨਾਂ ਦਾ ਨਹੀਂ, ਇਹ ਕਤਲ ਧਰਮ ਦਾ, ਵਿਸ਼ਵਾਸ ਦਾ ਅਤੇ ਇਨਸਾਨੀਅਤ ਦਾ ਹੋਇਆ ਹੈ, ਜਿਸ ਦੇ ਕਰਕੇ ਦੇਸ਼ ਵਿੱਚ ਵੱਖ-ਵੱਖ ਥਾਵਾਂ ਦੇ ਵਿੱਚ ਲੋਕਾਂ ਦੇ ਵਿੱਚ ਗੁੱਸਾ ਅਤੇ ਰੋਸ਼ ਨਜ਼ਰ ਆ ਰਿਹਾ ਹੈ। ਇਸ ਘਟਨਾ ਦੇ ਚੱਲਦੇ ਵੱਖ-ਵੱਖ ਪ੍ਰਤੀਕਿਰਿਆਵਾਂ ਵੀ ਸਾਹਮਣੇ ਆ ਰਹੀਆਂ ਨੇ, ਜਿਸ ਦੇ ਚੱਲਦਿਆਂ ਵਿਧਾਨ ਸਭਾ ਬੰਗਾ ਦੇ ਬੀਜੇਪੀ ਦੇ ਹਲਕਾ ਇੰਚਾਰਜ ਪ੍ਰਿਤਪਾਲ ਬਜਾਜ ਦੀ ਅਗਵਾਈ ਹੇਠ ਇੱਕ ਵਿਸ਼ਾਲ ਕੈਂਡਲ ਮਾਰਚ ਕੱਢਿਆ ਗਿਆ ਅਤੇ ਅੱਤਵਾਦੀਆਂ ਨੂੰ ਸਿੱਧੀ ਚੇਤਾਵਨੀ ਦਿੱਤੀ ਤੇ ਸਰਕਾਰ ਕੋਲੋਂ ਮੰਗ ਕੀਤੀ ਕਿ ਇਸ ਘਟਨਾ ਦੇ ਪਿੱਛੇ ਜਿੰਨੇ ਵੀ ਦੇਸ਼ ਧਰੋਹੀ ਅਤੇ ਅੱਤਵਾਦੀਆਂ ਦਾ ਹੱਥ ਹੈ, ਉਹਨਾਂ ਨੂੰ ਅਜਿਹੋ ਜਿਹਾ ਜਵਾਬ ਦਿੱਤਾ ਜਾਵੇ ਕਿ ਉਹਨਾਂ ਦੀ ਆਉਣ ਵਾਲੀ 10 ਪੁਸ਼ਤਾਂ ਵੀ ਯਾਦ ਰੱਖਣ।
ਅੰਗ ਅੰਗ ਜਿਹੜਾ ਇਹ ਦੌੜ ਕੇ ਅਫਗਾਨਿਸਤਾਨ ਨੂੰ ਭੱਜਣ। ਤੇ ਮੈਂ ਇਹੀ ਕਹਾਂਗਾ ਵੀ ਇੱਕ ਆਪਣੀ ਸਰਕਾਰ ਨੂੰ ਅਪੀਲ ਕਰਦਾ ਵੀ ਇੱਕ ਵਾਰੀ ਇਹ ਜਿਹੜਾ ਬਦਲਾ ਜ਼ਰੂਰ ਲੈਣਾ, ਕਿਉਂਕਿ ਇਹ ਨਿਰਦੋਸ਼ ਲੋਕ ਸੀ, ਸਿਰਫ ਆਪਣੇ ਪਰਿਵਾਰ ਦੇ ਨਾਲ ਗਏ ਸੀ। ਧੰਨਵਾਦ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਜਿਹੜਾ ਬਹੁਤ ਘਟੀਆ ਕ੍ਰਿਤ ਹੋਇਆ, ਕੰਮ ਹੋਇਆ, ਉਹਦੀ ਨਿਖੇਧੀ ਕਰਦਾ ਕਰੜੇ ਸ਼ਬਦਾਂ 'ਚ। ਔਰ ਕੇਂਦਰ ਸਰਕਾਰ ਇੱਕ ਬਹੁਤ ਵੱਡੇ ਸਟੈਪ ਲੈਣ ਜਾ ਰਹੀ ਆ। ਅੱਜ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਵੀ ਇਹ ਆਪਣੀ ਰੈਲੀ ਦੇ ਵਿੱਚ ਕਿਹਾ ਕਿ ਜਿਹੜੇ ਅੱਤਵਾਦੀ ਆ, ਉਹ ਸੋਚੂਗੇ ਵੀ ਉਹਨਾਂ ਨੇ ਜਿਹੜਾ ਕੰਮ ਕੀਤਾ, ਉਹਦਾ ਜਿਹੜਾ ਜਵਾਬ ਆ, ਉਹਨਾਂ ਨੂੰ ਇਹੋ ਜਿਹਾ ਮਿਲੂਗਾ, ਉਹਨਾਂ ਦੀਆਂ 10 ਪੁਸ਼ਤਾਂ ਆਉਣ ਵਾਲੀਆਂ ਜਿਹੜੀਆਂ ਆ, ਉਹ ਵੀ ਦੇਖਣਗੀਆਂ ਵੀ ਇਹ ਕੀ ਜਵਾਬ ਮਿਲਿਆ। ਸੋ ਸੈਂਟਰ ਦੀ ਸਰਕਾਰ ਨੂੰ ਸਾਡੀ ਮੰਗ ਵੀ ਆ, ਸਾਡੀ ਬੇਨਤੀ ਵੀ ਆ, ਔਰ ਸੈਂਟਰ ਦੀ ਸਰਕਾਰ ਨੇ ਆਲਰੇਡੀ ਕੱਲ੍ਹ ਪੰਜ ਸਟੈਪ ਬੜੇ ਵੱਡੇ ਚੱਕੇ ਆ, ਜਿਹੜੇ ਕੂਟਨੀਤਿਕ ਤੌਰ ਤੇ ਸ਼ੁਰੂਆਤ ਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੇਖੂਗਾ ਕਿ ਇਹ ਦੇਸ਼ ਦੇ ਵਿੱਚ ਆਤੰਕਵਾਦ ਦੁਬਾਰਾ ਨਹੀਂ ਹੋ ਕੇ ਇਹ ਏਕਾ ਦਿਖਾਇਆ। ਔਰ ਇੱਕ ਬੇਨਤੀ ਸੈਂਟਰ ਦੀ ਸਰਕਾਰ ਨੂੰ ਮੈਂ ਜ਼ਰੂਰ ਕਰੂੰਗਾ ਕਿ ਪਾਕਿਸਤਾਨ ਨੂੰ ਤਾਂ ਜੋ ਅਸੀਂ ਕਹਿਣਾ ਕਹਿਣਾ ਹੀ ਆ, ਜਿਹੜੇ ਸਾਡੇ ਦੇਸ਼ ਦੇ ਵਿੱਚ ਸਲੀਪਰ ਸੈੱਲ ਬੈਠੇ ਆ, ਜਿਹੜੇ ਸਾਡੇ ਦੇਸ਼ ਦੇ ਵਿੱਚ ਗੱਦਾਰ ਬੈਠੇ ਆ ਔਰ ਹਿੰਦੁਸਤਾਨ ਦਾ ਖਾ ਕੇ ਪਾਕਿਸਤਾਨ ਦਾ ਨਾਂ ਲੈਂਦੇ ਆ, ਨਾਂ ਜਪਦੇ ਆ, ਉਹਨਾਂ ਦਾ ਜ਼ਰੂਰ ਇਲਾਜ ਕਰਨ। ਪਾਕਿਸਤਾਨ ਦਾ ਇਲਾਜ ਤਾਂ ਸਾਡੀ ਸੈਨਾ ਨੇ ਕਰ ਹੀ ਦੇਣਾ। ਬਹੁਤ ਬਹੁਤ।
ਮੈਂ ਉਹੀ ਕੁਝ ਕਹਿਣਾ ਚਾਹੁੰਦੀ ਹਾਂ ਜੋ ਇਹਨਾਂ ਨੇ ਬੋਲਿਆ।
ਉਹੀ ਕੁਛ ਹੀ ਹੈ, ਸੇਮ ਵਰਡ ਹੀ ਹੈ।
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰਕਾਰ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਜਿੰਨੇ ਉਹ ਇਹਨਾਂ ਨੂੰ ਸੁਧਾਰ ਸਕੇ, ਆਤੰਕਵਾਦੀਆਂ ਦਾ ਖਤਮਾ ਕਰ ਸਕੇ, ਪਾਕਿਸਤਾਨ ਨੂੰ ਸਜ਼ਾ ਦੇ ਸਕੇ, ਉਹਨੂੰ ਉਹ ਤਰੀਕੇ ਅਪਣਾ ਲੈਣੇ ਚਾਹੀਦੇ ਆ ਔਰ ਅਪਣਾ ਰਹੇ ਆ। ਸਾਡੀ ਮੋਦੀ ਸਰਕਾਰ ਜੀ ਕਾਫੀ ਸਖਤ ਜਿਹੜੇ ਆ ਉਹ ਸਟੈਪ ਚੁੱਕ ਰਹੇ ਨੇ।
ਇਹ ਅੱਜ ਸਾਰਿਆਂ ਦਾ ਸਾਂਝਾ ਪ੍ਰੋਗਰਾਮ ਸੀ ਜਾਂ ਕੋਈ ਪਾਰਟੀ ਲੱਭਦਾ?
ਇਹ ਸਾਰਿਆਂ ਦਾ ਸਾਂਝਾ ਪ੍ਰੋਗਰਾਮ ਸੀ।
ਇਹਦੇ ਵਿੱਚ ਪਾਰਟੀ ਦਾ ਕੀ?
ਪਾਰਟੀ ਦਾ ਕੋਈ ਰਾਜਨੀਤੀ ਨਹੀਂ ਹੈ, ਸਭ ਧਰਮਾਂ ਦਾ, ਸਭ ਜਾਤੀ ਦਾ, ਸਭ ਦਾ ਇਹ ਸਾਂਝਾ ਸੀ।
ਬਹੁਤ ਮੰਦਭਾਗੀ ਘਟਨਾ ਸੀ ਜਿਹੜੀ 2 ਦਿਨ ਪਹਿਲਾਂ ਹੋਈ ਹੈ ਜੀ। ਉਹਦੇ ਵਿੱਚ ਪਬਲਿਕ ਦੇ ਵਿੱਚ ਬਹੁਤ ਰੋਸ਼ ਆ। ਕੋਈ ਵੀ ਕਿਸੇ ਵੀ ਸਮਾਜ ਦਾ ਬੰਦਾ ਆ, ਉਹ ਸਾਡੇ ਨਾਲ ਹਿੰਦੁਸਤਾਨੀ ਹੋਣ ਦੇ ਨਾਤੇ ਨਾਲ ਹੋ ਕੇ ਚੱਲਿਆ। ਅੱਜ ਬਹੁਤ ਭਾਰੀ ਇਕੱਠ ਸੀਗਾ, ਕੋਈ ਪਾਰਟੀਬਾਜ਼ੀ ਨਹੀਂ ਇਹਦੇ ਵਿੱਚ, ਹਰੇਕ ਬੰਦੇ ਨੇ ਸਾਥ ਦਿੱਤਾ। ਔਰ ਸੈਂਟਰ ਸਰਕਾਰ ਨੂੰ ਵੀ ਹੁਣ ਚਾਹੀਦਾ ਵਾ, ਜਿਹੜੇ ਵੀ ਕੋਈ ਪਾਕਿਸਤਾਨੀ ਮੂਲ ਦੇ ਵਿਅਕਤੀ ਆ, ਹਿੰਦੁਸਤਾਨ ਦੇ ਵਿੱਚ ਗੁਪਸ਼ੁਪ ਤਰੀਕੇ ਨਾਲ ਰਹਿ ਰਹੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹਨਾਂ ਦੀ ਆਇਡੈਂਟੀਫਿਕੇਸ਼ਨ ਚੈੱਕ ਹੋਣੀ ਚਾਹੀਦੀ ਆ ਵੀ ਕੋਈ ਵੀ ਬੰਦਾ ਕਿਤੇ ਵੀ ਰਹਿ ਰਿਹਾ ਹਿੰਦੁਸਤਾਨ ਦੇ ਵਿੱਚ, ਇਹਨਾਂ ਦੀ ਆਇਡੈਂਟੀਫਾਈ ਚੈੱਕ ਕੀਤੀ ਹੋਣੀ ਚਾਹੀਦੀ। ਇਹ ਦੇਸ਼ ਲਈ ਖਤਰਾ ਆ, ਸਾਡੇ ਸਮਾਜ ਲਈ ਬਹੁਤ ਬਹੁਤ ਖਤਰਨਾਕ ਬੰਦੇ ਆ।
फेंके जो कोई ईंट तो पत्थर से दो जवाब, फेंके जो कोई ईंट तो पत्थर से दो जवाब। अब मुंसफी के वास्ते कोई ना आएगा, तुम पैंतरे बदल के किए जाओ हम पे वार, अब हमारा वार होगा तो खाली ना जाएगा।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਭਾਰਤ ਮਾਤਾ ਕੀ ਜੈ!
ਇਹ ਬਹੁਤ ਹੀ ਘਿਨੌਨੀ ਹਰਕਤ ਹੈ ਉਹਨਾਂ ਦੀ ਔਰ ਮੈਂ ਕਹੂੰਗਾ ਇਹ ਕਮੀਨੀ ਹਰਕਤ ਹੈ ਨਿਹੱਥੇ ਲੋਕਾਂ ਤੇ, ਜਿਨ੍ਹਾਂ ਦਾ ਪੋਲਿਟਿਕਸ ਨਾਲ ਕੋਈ ਵਾਸਤਾ ਨਹੀਂ ਹੈ। ਉਹ ਆਪਣੀ ਸੈਰ ਸਪਾਟੇ ਲਈ, ਖੁਸ਼ੀ ਮਨਾਉਣ ਲਈ ਗਏ ਸਨ। ਜੋ ਚਾਹੁੰਦੇ ਤਾਂ ਹਾਲੇ ਕਿਸੇ ਦਾ ਨਹੀਂ, ਹਾਲੇ ਤਾਂ ਕਈਆਂ ਦੇ 6 ਦਿਨ ਹੋਏ ਸੀ, ਕਈਆਂ ਦੇ 10 ਦਿਨ ਹੋਏ ਸੀ ਵਿਆਹ ਨੂੰ, ਉਹਨਾਂ ਨੂੰ ਵੀ ਬਖਸ਼ਿਆ ਨਹੀਂ ਔਰ ਧਰਮ ਪੁੱਛ ਕੇ ਇਹਨਾਂ ਨੇ ਇਹ ਕੰਮ ਕੀਤਾ ਹੈ। ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਹਿੰਦੁਸਤਾਨ ਇਕੱਠਾ ਹੈ, ਇਕੱਠਾ ਰਹੇਗਾ, ਇਕੱਠਾ ਹੈ। ਹੁਣ ਇਹਨਾਂ ਦਾ ਜ਼ੋਰ ਨਹੀਂ ਚੱਲਣਾ। ਇਹ ਬੜੀ ਕਮੀਨੀ ਹਰਕਤ ਹੈ, ਇਹ ਬੁਖਲਾਇਆ ਹੋਇਆ ਪਾਕਿਸਤਾਨ ਹੈ। ਇਸ ਕਰਕੇ ਇਕੱਠੇ ਹੋ ਜਾਓ, ਇਕੱਠੇ ਹੋ ਗਏ ਆ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਹੈ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਸੋਚਿਆ ਵੀ ਅਸੀਂ ਹਨੇਰਾ ਕਰ ਦਿੱਤਾ। ਨਹੀਂ, ਅਸੀਂ ਉਹਨਾਂ ਦੇ ਨਾਲ ਹੈ, ਤਨੋਂ ਮਨੋਂ ਧਨੋਂ ਉਹਨਾਂ ਦੇ ਨਾਲ ਹੈ। ਲੇਕਿਨ ਇਹਦਾ ਬਦਲਾ ਜ਼ਰੂਰ ਲਿਆ ਜਾਊਗਾ। ਇੱਕ ਵਾਰੀ ਮੇਰੇ ਨਾਲ ਬੋਲ ਦਿਓ, ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਪਾਕਿਸਤਾਨ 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 ਆਤੰਕਵਾਦ!
ਮੁਰਦਾਬਾਦ! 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 ਅੱਜ ਸਾਡੇ
ਦੁੱਖ ਦੀ ਘੜੀ ਦੇ ਵਿੱਚ ਭਾਰਤ ਦੇ ਕੋਨੇ-ਕੋਨੇ ਦੇ ਵਿੱਚੋਂ ਸਾਡੇ ਭੈਣ ਭਰਾ ਬੰਗਾ ਸ਼ਹਿਰ ਦੇ ਵਿੱਚ ਆਏ ਹੋਏ ਸੀ ਤੇ ਅਸੀਂ ਉਹਨਾਂ ਨੂੰ ਸਿੱਧੀ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜਿਹੜਾ ਪਾਕਿਸਤਾਨੀਆਂ ਨੇ ਇਹ ਸੋਚਿਆ ਸੀ ਕਿ ਸਾਡੇ ਘਰ ਦੇ ਜਿਨ੍ਹਾਂ ਨੇ ਸਾਡੇ ਘਰਾਂ ਦੇ ਵਿੱਚ ਮਾਤਮ ਦੀ ਇਸ ਲਹਿਰ ਨੂੰ ਚਲਾਇਆ, ਤੇ ਅਸੀਂ ਉਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਇਹ ਤੁੱਛ ਜਿਹੀਆਂ ਹਰਕਤਾਂ ਜਿਹੜੀਆਂ ਤੁਸੀਂ ਕਰਦੇ ਹੋ, ਲੁਕ ਛਿਪ ਕੇ ਪਰਯਟਕਾਂ ਦੇ ਉੱਤੇ ਤੁਸੀਂ ਹਮਲਾ ਕੀਤਾ, ਇਹ ਕਾਇਰਾਨਾ ਹਰਕਤ ਵਾ ਤੇ ਇਹ ਹਰਕਤ ਕਰਕੇ ਕੋਈ ਵੱਡਾ ਬਹਾਦਰੀ ਵਾਲਾ ਕੰਮ ਨਹੀਂ ਕਰ ਲਿਆ।
ਪਾਕਿਸਤਾਨ ਮੁਰਦਾਬਾਦ,
ਤੇ ਜੇ ਸਿੱਧੇ ਮੂੰਹ ਟਕਰਾਣਾ ਆ ਤੇ ਜਦੋਂ ਮਰਜ਼ੀ ਓਪਨ ਚੈਲੰਜ ਆ, ਅਸੀਂ ਲੁਕ ਛਿਪ ਕੇ ਪਾਰ ਕਰਨ ਵਾਲੇ ਨਹੀਂ ਆ।
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਹਿੰਦੁਸਤਾਨ
ਤੇ ਮੇਰਾ ਬਾਕੀ ਜਿੰਦਾਬਾਦ। ਤੇ ਸਾਡੀ ਬਾਕੀਆਂ ਨੂੰ ਵੀ ਇਹ ਬੇਨਤੀ ਆ ਕਿ ਤੁਸੀਂ ਇੱਕ ਕਬੂਤਰ ਵਾਂਗੂ ਜ਼ਿੰਦਗੀ ਨਾ ਜੀਓ ਕਿ ਅਸੀਂ ਬਿੱਲੀ ਨੂੰ ਦੇਖ ਕੇ ਵੀ ਅੱਖਾਂ ਮੀਚ ਕੇ ਬੈਠੇ ਹੋਏ ਆ ਤੇ ਜਦ ਤੱਕ ਬਿੱਲੀ ਸਾਡੇ ਹਮਲਾ ਕਰੂਗੀ, ਅਸੀਂ ਉਦੋਂ ਮਰਨਾ ਹੀ ਹੈ। ਅਸੀਂ ਮਰਨ ਲਈ ਨਹੀਂ ਜੰਮੇ, ਅਸੀਂ ਮੁਕਾਬਲਾ ਕਰਨ ਲਈ ਜੰਮੇ ਆ। ਜਿਹੜਾ ਸਨਾਤਨ ਧਰਮ ਰਿਹਾ, ਹਮੇਸ਼ਾ ਤੋਂ ਮੁਕਾਬਲਾ ਕਰਨ ਲਈ ਅੱਗੇ ਰਿਹਾ। ਬੋਲੀਏ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
भारत माता की, भारत माता की! पाकिस्तान, पाकिस्तान, पाकिस्तान! साथियों, जिस समय ये घटना अखबारों के माध्यम से और दूरसंचार के माध्यम से हम सब के बीच में आई, सबका दिल एक बार दहल गया, क्या कुछ हो गया। लेकिन जिसकी जैसी फितरत होगी वैसा ही कार्य करेगा। ऐसा घिनौना कार्य शायद और कोई भी काम नहीं कर सकती इनके अलावा। किसी ने कहा है कि अगर तेल के मटके में पूरा हाथ डुबो दीजिए और उसके बाद उस हाथ को निकाल करके तिल में डाल दीजिए, तो जितने तिल में दाने हैं उनके ऊपर तो आप विश्वास कर सकते हो, लेकिन साथियों, उस कौल के ऊपर कभी भी आप विश्वास नहीं कर सकते हो। हमेशा इनके मन में घृणा ही, नफरत ही रहती है। जहां तक मैंने सुना है, जिस समय इनका बच्चा पैदा होता है, पैदा होने के बाद थोड़े दिन बाद उसको जो है एक काटना सिखाते हैं, कोई चीज काटना सिखाते हैं और उसमें से लाल रंग डाल देते हैं कि रंग निकल रहा है, बाहर निकल रहा है, देखो इसे। यानी जब जन्म से लेकर के आखिरी समय तक ये उन्हें वही शिक्षा देते हैं और उसी शिक्षा का ये लेकर के चल रहे हैं। पाकिस्तान में क्या हो रहा, बड़ी दुखदाई घटना है। मैं आर्य समाज की तरफ से इस कार्य के लिए इनकी पूर्ण रूप में निंदा करता हूँ और जो आत्माएं बिछड़ गई हैं उनके लिए परमपिता परमात्मा से प्रार्थना करता हूँ, भगवान उन्हें अपने चरणों में निवास दे।
और उनके परिवार को इतना बड़ा दारुण दुख सहने की भगवान शक्ति दे। हम सबका एक कर्तव्य बनता है, जितना अधिक से अधिक हो सके उनकी निंदा करें, उनके लिए जो हम प्रोटेस्ट करें, यही हमारा फर्ज है। एक बात मैं आपसे ही प्रार्थना करूंगा, अक्सर चर्चा कहता आता हूँ कि साथियों, इस चीज का ध्यान रखना, इन्हें हम ही लोग पाल रहे हैं, हम खुद पाल रहे हैं, हम मकान दे रहे हैं, दुकान दे रहे हैं, सब कुछ इन्हें दे रहे हैं, लेकिन थोड़ा सा इन चीजों से परहेज करना चाहिए। पैसे के लालच में हमें अपना धर्म ईमान नहीं गंवाना चाहिए। कहते हैं धर्मो रक्षति रक्षितः, अगर आप अपने धर्म की रक्षा करोगे तभी आपकी रक्षा हो पाएगी, नहीं तो आपकी धर्म रक्षा नहीं हो पाएगी। इतना कहकर अपनी वाणी को विराम देता हूँ और परमपिता परमात्मा से उन दिवंगत आत्माओं के लिए प्रार्थना करूंगा, भगवान उन्हें ये अपने चरणों में निवास देना और उस परिवार को जितना वज्राघात हुआ है, ये तो सहने की शक्ति देना। भारत माता की, वंदे मातरम, वंदे वंदे भारत।
ਔਰ ਜਦੋਂ ਵੀ ਵਿਦੇਸ਼ੀ ਸਪੈਸ਼ਲੀ ਅਮਰੀਕਾ ਦਾ ਬੰਦਾ ਆਉਂਦਾ, ਉਹਦੇ ਵਿੱਚ ਇਦਾਂ ਦੀ ਕੋਈ ਨਾ ਕੋਈ ਘਟਨਾ ਜ਼ਰੂਰ ਹੁੰਦੀ ਹੈ। ਜਿਸ ਵੇਲੇ ਮੈਨੂੰ ਯਾਦ ਆ, ਕਲਿੰਟਨ ਰਾਸ਼ਟਰਪਤੀ ਸੀਗਾ ਔਰ ਉਸ ਵੇਲੇ ਹਿੰਦੁਸਤਾਨ ਆਏ ਸੀ, 2000 ਪਤਾ ਨਹੀਂ 12-13 ਦੀ ਗੱਲ ਹੈ ਸ਼ਾਇਦ। ਪਹਿਲਾਂ ਸੋ ਇਹ ਚੀਜ਼ਾਂ ਕਰਦੇ ਰਹਿੰਦੇ ਤਾਂ ਕਿ ਕਸ਼ਮੀਰ ਜਿਹੜਾ ਆ, ਉਹਨੂੰ ਅਸੀਂ ਟੂਰਿਸਟ ਜ਼ਰੂਰ ਕਰ ਸਕੀਏ, ਉੱਥੇ ਦੇ ਲੋਕਾਂ ਨੂੰ ਵੀ ਕੰਗਾਲ ਕਰ ਸਕੀਏ। ਐਤਕੀ ਪਹਿਲੀ ਵਾਰ ਇੱਕ ਜਗ੍ਹਾ ਜ਼ਰੂਰ ਹੋਈ ਆ ਵੀ ਉੱਥੇ ਦੇ ਲੋਕਾਂ ਨੇ ਇਸ ਚੀਜ਼ ਦੀ ਜਿਹੜੀ ਆ ਨਿਖੇਧੀ ਕੀਤੀ ਆ। ਇਹ ਥੋੜ੍ਹੀ ਜਿਹੀ ਸ਼ਲਾਘਾਯੋਗ ਗੱਲ ਹੈ, ਨਹੀਂ ਤਾਂ ਅੱਗੇ ਜਿਹੜੇ ਲੋਕ ਆ ਫਿਰ ਵੀ ਉਹਨਾਂ ਦੇ ਨਾਲ ਹੀ ਚੱਲਦੇ ਆ। ਸੋ ਮੈਂ ਬੇਨਤੀ ਕਰਦਾ ਸਾਡੇ ਸੇਵਕ ਸਾਹਿਬ ਜੀ, ਇਹ ਵੀ ਸਾਡੇ ਨਾਲ ਆਪਣੇ
ਔਰ ਮੈਂ ਇਹ ਸੋਚਦੀ ਹਾਂ ਕਿ ਇਹ ਦੁੱਖ ਦੀ ਘੜੀ ਜਿਹੜੀ ਆ, ਇਹ ਆਈ ਕਿਉਂ ਸਾਡੇ ਤੇ? ਇਹ ਸਿਰਫ ਕੀ ਆ ਕਿ ਸਾਡੀ ਵੀ
ਕੋਸ਼ਿਸ਼ ਕਰਦੇ ਆ। ਅੱਜ ਅਸੀਂ ਜਿਸ ਮਕਸਦ ਤੇ ਇਕੱਠੇ ਹੋਏ ਆ, ਉਹ ਸਾਡੇ ਵੀਰ ਜੋ ਆਪਣੇ ਪਰਿਵਾਰ ਦੇ ਨਾਲ ਕੁਝ ਨਵੇਂ ਵਿਆਹੇ ਜੋੜੇ ਸੀਗੇ, ਜਿਹੜੇ ਆਪਣੇ ਪਰਿਵਾਰ ਦੇ ਨਾਲ ਖੁਸ਼ੀ ਮਨਾਉਣ ਵਾਸਤੇ ਉੱਥੇ ਗਏ ਸੀਗੇ, ਕਿਸੇ ਦਾ ਲੋਕਾਂ ਨੂੰ ਇਹ ਕਦੀ ਰਾਸ ਨਹੀਂ ਆਉਂਦਾ ਕਿ ਸਾਡਾ ਦੇਸ਼ ਕਦੀ ਖੁਸ਼ਹਾਲ ਹੋਵੇ, ਕਿਉਂਕਿ ਕਸ਼ਮੀਰ ਜਿਹੜਾ ਆ, ਉਹ ਕਸ਼ਮੀਰ ਦੇ ਵਿੱਚ ਅੱਗ ਲਾਉਣ ਦੀ ਬੜੀ ਕੋਸ਼ਿਸ਼ ਕੀਤੀ ਗਈ, ਲੇਕਿਨ ਅੱਜ ਉਹ ਕਸ਼ਮੀਰ ਜਿਹਦੇ ਵਿੱਚ ਪਿਛਲੇ ਸਾਲ ਦੇ ਵਿੱਚ ਲਗਭਗ 6 ਲੱਖ ਲੋਕ ਜਿਹੜੇ ਆ ਉਹ ਘੁੰਮਣ ਵਾਸਤੇ ਗਏ ਆ ਔਰ ਉੱਥੇ ਦੇ ਲੋਕੀ ਵੀ ਬੜੇ ਖੁਸ਼ ਆ। ਇਹ ਚੀਜ਼ ਜਿਹੜੀ ਆ, ਇਹ ਪਾਕਿਸਤਾਨ ਵਰਗੇ ਮੁਲਕ
ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਹਿੰਦੁਸਤਾਨ
ਜਿੰਦਾਬਾਦ! ਜਿੰਦਾਬਾਦ! ਪਾਕਿਸਤਾਨ ਨਾਲ ਅਸੀਂ ਨਿਬੜ ਲਵਾਂਗੇ, ਜਿਹੜੇ ਸਾਡੇ ਦੇਸ਼ ਦੇ ਵਿੱਚ ਸਾਡੇ ਖਿਲਾਫ ਬੈਠੇ ਆ, ਉਹਨਾਂ ਦਾ ਬੜਾ ਬੜਾ ਸੋ ਇਹਨਾਂ
ਨਾਲ ਚੱਲੋ, ਨਾਲ।
ਪਾਕਿਸਤਾਨ ਆਤੰਕਵਾਦ, ਪਾਕਿਸਤਾਨ ਆਤੰਕਵਾਦ, ਪਾਕਿਸਤਾਨ ਆਤੰਕਵਾਦ, ਭਾਰਤ ਪਾਕਿਸਤਾਨ ਆਤੰਕਵਾਦ, ਪਾਕਿਸਤਾਨ, ਪਾਕਿਸਤਾਨ।
ਪਾਕਿਸਤਾਨ ਮੋਇਆ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ, ਪਾਕਿਸਤਾਨ, ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ?